ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਬਾਈ ਦਿਲੋਂ, ਜਿਨ੍ਹਾਂ ਨੇ ਜਾਂਦੀ ਜਾਂਦੀ ਗੀਤ ਨੂੰ ਇੰਨਾ ਸਪੋਰਟ ਕੀਤਾ ਤੇ ਹੁਣ ਟੀਜ਼ਰ ਨੂੰ ਵੀ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਸਾਰੇ ਜਾਣੇ। ਤੇ 15 ਜੂਨ ਨੂੰ ਫੁੱਲ ਵੀਡੀਓ ਆ ਜਾਣੀ ਹੈ ਵੀਰੇ ਆਪਣੀ, ਤੇ ਇਦਾਂ ਹੀ ਦੱਬ ਕੇ ਸਪੋਰਟ ਕਰਿਓ ਸਾਰੇ ਜਾਣੇ। ਜਿਹੜੇ ਦਿਨ ਅਸੀਂ ਪੋਸਟਰ ਰਿਲੀਜ਼ ਕੀਤਾ ਸੀਗਾ ਤੇ ਉਸ ਦਿਨ ਦੱਸਿਆ ਸੀ ਕਿ ਕੁਝ ਕੁ ਲਾਈਨਾਂ ਜਿਹੜੀਆਂ ਨਹੀਂ ਪਾਈਆਂ ਗਈਆਂ ਇਸ ਗੀਤ ਦੇ ਵਿੱਚ, ਉਹ ਤੁਹਾਨੂੰ ਅੱਜ ਸੁਣਾਵਾਂਗੇ। ਤੇ ਇਹ ਇੱਕ ਮੈਸੇਜ ਆ ਉਹਨਾਂ ਲਈ ਜਿਹੜੇ ਆਪਣੀ ਲਾਈਫ ਵਿੱਚ ਸਟਰਗਲ ਕਰ ਰਹੇ ਨੇ। ਉਮੀਦ ਹੈ ਤੁਹਾਨੂੰ ਪਸੰਦ ਆਉਣਗੀਆਂ ਜੀ। ਚਲਾ ਦੇ ਮੁੰਡਾ।
ਬੱਦਲ ਢਕ ਲੈਂਦੇ ਨੇ, ਪਰ ਕਦੇ ਚੰਨ ਨਹੀਂ ਮਿਟਦਾ। ਹਾਰਿਆਂ ਵਕਤਾਂ ਕੋਲੋਂ ਫਿਰ ਜਿੱਤਣ ਲਈ ਨਹੀਂ ਟਿਕਦਾ। ਬੱਦਲ ਢਕ ਲੈਂਦੇ ਨੇ, ਪਰ ਕਦੇ ਚੰਨ ਨਹੀਂ ਮਿਟਦਾ। ਹਾਰਿਆਂ ਵਕਤਾਂ ਕੋਲੋਂ ਫਿਰ ਜਿੱਤਣ ਲਈ ਨਹੀਂ ਟਿਕਦਾ। ਔੜਾਂ ਦੇ ਸਿਰ ਨਾਵੇਂ ਮਿਟਦੇ ਸਮੇਂ ਬਹਾਰਾਂ ਦੇ। ਜ਼ਿੰਦਗੀ ਇੱਕੋ ਚਾਲ ਚੱਲੇ, ਇਹ ਕਦੇ ਵੀ ਚਾਵੀਂ ਨਾ। ਰੂਹ ਤੱਕ ਪਹੁੰਚੀ ਪਈ ਆ ਜਿਹਦੀ ਸੂਰਤ ਯਾਰੋ ਏ। ਜਾਂਦੀ ਜਾਂਦੀ ਕਹਿ ਗਈ ਮੈਨੂੰ ਚੇਤੇ ਆਵੀਂ ਨਾ। ਰੂਹ ਤੱਕ ਪਹੁੰਚੀ ਪਈ ਆ ਜਿਹਦੀ ਸੂਰਤ ਯਾਰੋ ਏ। ਜਾਂਦੀ ਜਾਂਦੀ ਕਹਿ ਗਈ ਮੈਨੂੰ।
Thank you for supporting.
Thank you ਬਾਈ ਸਾਰਿਆਂ ਦਾ। 15 ਜੂਨ ਨੂੰ ਯਾਦ ਰੱਖਿਓ, ਦੱਬ ਕੇ ਸਪੋਰਟ ਕਰੋ ਵੀ ਮੈਂ ਸਾਰੇ।
Thank you ਜੀ।